ਫਿਰੋਜ਼ਪੁਰ ਦੇ ਸਰਹੱਦੀ ਪਿੰਡ ਗੱਡੀ ਰਹੀਮੇਕੇ ਦੇ ਸਰਪੰਚ ਦਾ ਪੁੱਤ ਆਖਿਰਕਾਰ ਨਸ਼ੇ ਦੀ ਭੇਟ ਚੜ੍ਹ ਗਿਆ। ਪਰਿਵਾਰ ਵੱਲੋਂ ਪਹਿਲਾਂ ਵੀ ਲੱਖਾਂ ਰੁਪਏ ਖਰਚ ਕਰਕੇ ਪੁੱਤ ਨੂੰ ਇਸ ਨਸ਼ੇ ਦੇ ਦਲਦਲ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਲੇਕਿਨ ਕੁਝ ਸਮਾਂ ਹੀ ਠੀਕ ਰਹਿਣ ਤੋਂ ਬਾਅਦ ਨਸ਼ੇ ਦਾ ਫਿਰ ਆਦੀ ਹੋ ਗਿਆ। ਬੀਤੇ ਦਿਨੀ ਹਰਪ੍ਰੀਤ ਵੱਲੋਂ ਨਸ਼ੇ ਦੀ ਓਵਰਡੋਜ਼ ਹੋਣ ਕਾਰਨ ਉਸ ਦੀ ਮੌਤ ਹੋ ਗਈ, ਜੋ ਕਿ ਮਹਿਜ਼ ਵੀਹ ਸਾਲਾਂ ਦਾ ਨੌਜਵਾਨ ਸੀ। ਕੁਝ ਸਮਾਂ ਪਹਿਲਾਂ ਹੀ ਉਸ ਦਾ ਵਿਆਹ ਹੋਇਆ ਸੀ ਅਤੇ ਉਸ ਦੀ ਉੱਨੀ ਸਾਲਾਂ ਦੀ ਪਤਨੀ ਜੋ ਵਿਧਵਾ ਹੋ ਗਈ। ਕੋਈ ਵੀ ਸਰਕਾਰ ਨਸ਼ੇ ਨੂੰ ਖਤਮ ਕਰਨ ਵਿੱਚ ਕਾਮਯਾਬ ਨਹੀਂ ਹੋ ਰਹੀ। ਅਨੇਕਾਂ ਨੌਜਵਾਨ ਨਸ਼ੇ ਦੀ ਭੇਂਟ ਚੜ੍ਹ ਰਹੇ ਨੇ ਅਤੇ ਨਸ਼ਾ punjab ਦੀ ਨੌਜਵਾਨੀ ਨੂੰ ਖਾ ਰਿਹਾ ਹੈ।
ਕੀ ਨਾਮ ਤੁਹਾਡਾ?
ਹਰਮਨਪ੍ਰੀਤ।
ਹੋਰ ਕੱਲ ਇੱਕ ਵਜੇ
ਹਰਮਨਪ੍ਰੀਤ।
ਕਿੰਨੀ ਦੇਰ ਹੋ ਗਈ ਵਿਆਹ ਹੋਏ ਨੇ?
ਫਿਰ ਅਸੀਂ ਚਾਹ ਪਾਣੀ ਆਇਆ ਵੀ ਚੱਲ ਚੰਗਾ।
ਕਿਹਦੇ ਨਾਲ ਵਿਆਹ ਹੋਇਆ?
ਤਿੰਨ ਸਾਲ ਹੋ ਗਏ ਨੇ ਵਿਆਹ ਨੂੰ।
ਕਿਹਦੇ ਨਾਲ ਹੋਇਆ? ਕੀ ਨਾਮ?
ਹਰ ਹਰਪ੍ਰੀਤ।
ਕੀ ਕਰਦਾ ਸੀ?
ਨਸ਼ਾ।
ਕਿੰਨਾ ਕੁ ਹੋਇਆ? ਕਿੱਥੋਂ ਲਿਆਉਂਦੇ ਨਸ਼ਾ?
ਵੀ ਜ਼ਿਆਦਾ ਨਹੀਂ ਹੈ।
ਕਿਸ ਤਰ੍ਹਾਂ ਦਾ ਨਸ਼ਾ ਲਿਆਉਂਦੇ, ਕਿੱਥੋਂ ਲਿਆਉਂਦੇ?
ਗੋਲੀ ਗੋਲੀ ਖਾ ਲੈਂਦਾ ਸੀ।
ਅੱਜ ਕਿਸ ਤਰ੍ਹਾਂ ਮੌਤ ਹੋਈ?
ਅੱਜ ਬਸ ਦਾਖਲ ਕੀਤਾ ਹੋਇਆ ਸੀ।
ਨਸ਼ੇ ਕਰਕੇ ਮੌਤ ਹੋਈ?
ਹਾਂਜੀ।
ਕੀ ਤੁਸੀਂ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋ?
ਜ਼ਿੰਮੇਵਾਰ ਸਾਡਾ ਹੁਣ ਵੇਖਦੇ ਪਏ ਵੀਰ ਕੀ ਬਣ ਰਿਹਾ ਹੈ।
ਛੋਟੇ ਜਿਹੇ ਬੱਚੇ ਨਾਲ, ਛੋਟਾ ਬੱਚਾ ਸੀ ਤੁਹਾਡਾ?
ਹਾਂ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ, ਸਰਕਾਰਾਂ ਨਸ਼ਾ ਬੰਦ ਹੋਣਾ ਚਾਹੀਦਾ ਹੈ।
ਕੀ ਨਾਮ ਤੁਹਾਡਾ?
ਮੇਰੇ ਨਾਲ ਕਰਤਾਰ ਸਿੰਘ ਜੀ।
ਸਰਦਾਰ ਸਿੰਘ, ਕਿੱਥੇ ਰਹਿੰਦੇ ਹੋ?
ਪਿੰਡ ਜੱਲੋ ਕਾ ਗੱਟੀ ਦੀ ਮੇਰੇ।
ਕੀ ਗੱਲਬਾਤ ਹੋਈ ਹੈ?
ਬਸ ਗੱਲਬਾਤ ਇਹ ਪਹਿਲਾਂ ਇਹ ਇਹਨੂੰ ਤਕਲੀਫ ਹੋਈ ਸੀ ਨਸ਼ੇ ਦੇ ਖਾਤਰ, ਤੇ ਅਸੀਂ ਚਾਰ ਪੰਜ ਲੱਖ ਰੁਪਏ ਬਠਿੰਡੇ ਲਾ ਕੇ ਆਏ ਆ। ਜਦੋਂ ਕਿ ਨਾ ਹੁਣ ਸਾਨੂੰ ਪਤਾ ਲੱਗਿਆ ਬਾਅਦ ਚ ਚੰਗਾ ਬੜਾ ਅਸੀਂ ਕਿਹਾ ਕਮਜ਼ੋਰ ਹੁੰਦਾ, ਇਹਨਾਂ ਚੱਕਰ ਕੀ ਹੈ? ਤੇ ਗੋਲੀ ਸਿੱਕਾ ਮੇਰੇ ਹਿਸਾਬ ਤੋਂ ਟੀਕਾ ਲਾਉਂਦੇ ਨੇ, ਪਤਾ ਨਹੀਂ ਵੈਲ ਲਾਉਂਦੇ ਕੀ ਲਾ ਤੇ ਲਾਉਂਦੇ, ਪੈਸੇ ਪਤਾ ਹੀ ਨਹੀਂ ਲੱਗ ਰਿਹਾ ਸੀ ਜੀ।
ਪਤਾ ਨਹੀਂ ਲੱਗਦਾ।
ਤੇ ਕੱਲ ਕਹਿੰਦਾ ਮੈਨੂੰ ਸਾਹ ਚੜਦਾ ਹੈ ਸਵੇਰੇ।
ਹਾਂ ਹਾਂ।
ਅਸੀਂ ਆਖਿਆ ਵੀ ਅੱਗੇ ਆਪਾਂ ਪੈਸਾ ਤਾਂ ਬਹੁਤ ਲਾਇਆ ਹੈ, ਤੈਨੂੰ ਬਚਾ ਲਿਆਂਦਾ ਪੁੱਤਰਾ, ਤੋਲ ਤੇ ਲਿਆਂਦਾ ਹੈ। ਤੇ ਕੱਲ ਲੜਾ ਘਰੇ ਮਾੜਾ ਮੋਟਾ ਲੜਿਆ ਹੈ। ਲੜਨ ਦੇ ਖਾਤਰ ਆਂਦਾ ਮੈਂ ਮੈਂ ਇਹ ਬੁਲਾਉਂਦੇ ਨਹੀਂ ਪਿਆ। ਮੈਂ ਕਿਹਾ ਜੀਂਦੇ ਬੰਦੇ ਬੁਲਾ ਲੜਦੇ ਨੇ, ਤੂੰ ਲੜ, ਤੂੰ ਗੁੱਸਾ ਕੀਤੀ ਬੈਠੀ ਸੀ, ਇਹਨੂੰ ਸੇਵੀਆਂ ਬਣਾ ਦਿਓ, ਖਵਾਓ। ਸੇਵੀਆਂ ਖਾ ਸੀ। ਇੱਧਰ ਸਾਡਾ ਕੁੜਮ ਹੈ ਬਾਬੂ ਵੀ ਆ ਗਿਆ। ਤੇ ਉਦੋਂ ਬਾਅਦ ਇੱਥੇ ਅਸੀਂ ਆਖਿਆ ਦਵਾਈ ਦੂਈ ਲਿਆਈਏ, ਕੋਈ ਲਿਆਣੀ ਹੈ ਵਿਚਾਰੇ ਜੋਗੀ। ਤੇ ਜਦੋਂ ਸਾਹ ਥੋੜਾ ਔਖੇ ਆਉਣ ਲੱਗ ਪਏ ਤੇ ਆਪ ਮੈਂ ਸ਼ਹਿਰ ਸੀ, ਇਹ ਤਾਂ ਪੂਰਾ ਵੀ ਹੋ ਗਿਆ।
ਇਹ ਇੰਨਾ ਕੁ ਜ਼ਿਆਦਾ ਜਿਹੜਾ ਨਸ਼ਾ ਵਿਕਦਾ, ਕਿੱਥੋਂ ਲਿਆਉਂਦੇ ਨੇ, ਕੋਈ ਪਤਾ ਹੀ ਨਹੀਂ।
ਇਹ ਪਤਾ ਹੀ ਨਹੀਂ ਲੱਗਦਾ ਜੀ ਕਿੱਥੋਂ ਆ ਰਿਹਾ ਆ।
ਗੋਲੀਆਂ ਖਾਂਦੇ
ਗੋਲੀਆਂ ਖਾਂਦੇ ਕਿ ਟੀਕੇ ਲਾਉਂਦੇ ਤਾਂ ਪਤਾ ਹੀ ਨਹੀਂ ਲੱਗਦਾ ਨਾ। ਘਰ ਦੇ ਵਿੱਚ ਇੱਥੇ ਗਏ, ਅੱਡੇ ਤੇ ਗਏ, ਇੱਥੇ ਗਏ, ਬਾਬਾ ਇਹ ਟੱਟੀ ਚੱਲੇ, ਪਿਸ਼ਾਬ ਚੱਲੇ, ਖੇਡਾਂ ਮਣ ਚੱਲੇ ਵੇਖੋ।
ਕਿਹਾ ਕਿ ਕੁਛ ਜਾਣਾ ਤਾਂ ਕਰਨਾ ਪੈਂਦਾ।
ਹਾਂਜੀ, ਬਸ ਮੁੰਡੇ ਜਿਹੜੇ ਵਿਗੜ ਗਏ ਨੇ ਨਾ, ਪਿਛਾ ਨਹੀਂ ਮੁੜਦੇ ਪਏ। ਇਹਦੀ ਉਮਰ ਹਾਰੀ ਵੀਹ ਸਾਲ ਏ। ਆ ਨਿੱਕਾ ਜਿਹਾ ਬੱਚਾ ਵੇਖ ਲਓ ਪਹਿਲਾਂ, ਆ ਛੋਟਾ ਜਿਹਾ ਬੱਚਾ।
ਛੋਟਾ ਜਿਹਾ ਬੱਚਾ ਮਰ। ਹੁਣ ਕੀ ਸਰਕਾਰਾਂ ਜ਼ਿੰਮੇਵਾਰ ਠਹਿਰਾਉਣਾ ਚਾਹੁੰਦੇ ਕਿ ਸਰਕਾਰਾਂ ਅਜੇ ਤੱਕ ਨੱਥ ਨਹੀਂ ਪਾਈ ਇਹਨਾਂ
ਨਹੀਂ ਜੀ, ਬਿਲਕੁਲ ਸਰਕਾਰਾਂ ਕੀ ਨੱਸ ਜਾਣੀਆਂ ਆ? ਚੋਣਾਂ ਹੁੰਦੀਆਂ ਪਿੰਡ ਵਿੱਚ ਫੈਰ ਚੱਲੀ ਜਾਂਦੇ ਨੇ। ਅਸਲਾ ਹੀ ਨਹੀਂ ਜਮ੍ਹਾਂ ਕਰਾਇਆ ਉਹਨਾਂ ਕਿਸੇ ਨੂੰ। ਖਾਣ ਇਹਨਾਂ ਇਹਨਾਂ ਖਾਣ ਹੋ ਰਿਹਾ, ਸਰਕਾਰਾਂ ਨੇ ਕੀ ਕਰਨਾ ਜੀ?
ਸ਼ਰੇਆਮ ਸਰਕਾਰਾਂ।
ਸ਼ਰੇਆਮ ਗੋਲੀ ਸਿੱਕਾ ਚੱਲ ਰਿਹਾ, ਸਾਰਾ ਕੁਝ ਹੀ ਸ਼ਰੇਆਮ।
ਕੀ ਨਾਮ ਤੁਹਾਡਾ?
ਸੁਮਿਤਰਾ।
ਤੇਰਾ ਕਿੱਥੇ ਰਹਿੰਦੇ ਸੀ?
ਜੱਲੋ ਕੀ।
ਜੱਲੋ।
ਹਾਂਜੀ।
ਤੇ ਇਹਦੇ ਪੁੱਤ ਤੁਹਾਡਾ ਕਿੰਨੀ ਉਮਰ ਸੀਗੀ, ਵਿਆਹ ਸੀਗਾ?
ਇਹ ਵਿਆਹ ਹੋਇਆ ਸੀ।
ਕੀ ਕਰਦਾ?
ਇਹ ਆ ਜਿਹੜੇ ਸਰਕਾਰਾਂ ਨੇ ਕੱਢੇ ਹੋਏ ਨੇ ਗੋਲੀਆਂ ਜੇਬ 'ਚ ਰੱਖਣ ਵਾਲੀਆਂ।
ਹਾਂ। ਕਿੱਥੋਂ ਲੈਂਦੇ ਸੀ?
ਇਹ ਪਤਾ ਨਹੀਂ ਕਿੱਥੋਂ ਲਿਆਂਦਾ, ਸ਼ਾਇਦ ਹਸਪਤਾਲੋਂ ਲਿਆਂਦਾ ਕਿ ਕਿੱਥੋਂ ਲਿਆਂਦਾ।
ਹੋਰ ਵੀ ਨਸ਼ੇ ਕਰਦੇ ਸੀ?
ਨਾ, ਬਸ ਇੱਕ ਆਹ ਗੋਲੀ ਕਰ ਲਈ ਗੋਲੀ ਸੀ।
ਹੋਰ ਵੀ? ਹੋਰ ਕੀ ਕੀਤਾ?
ਹੁਣ ਕੀ ਪਤਾ ਕੀ ਕੀਤਾ, ਜੇ ਤਾਂ ਕੱਲ ਤਾਂ ਢਿੱਲਾ ਹੋਇਆ ਤਾਂ ਸਾਨੂੰ ਪਤਾ ਲੱਗਾ ਹੈ।
ਨਾ।
ਹਾਂ।
ਹੋਇਆ ਨਸ਼ੇ ਕਰ।
ਨਸ਼ੇ ਕਰਨ।
ਇੰਨਾ ਕੁ ਵਿਕਦਾ ਸੀ?
ਵਿਕਦਾ ਕੀ, ਗੋਲੀਆਂ ਵਿਕਦੀਆਂ ਹੀ ਪਈਆਂ ਨੇ, ਸਭ ਵੇਚ ਹੀ ਜਾਂਦੇ ਨੇ।
ਹੂੰ, ਕੋਈ ਸਰਕਾਰ ਨਹੀਂ ਇਹਦੇ ਤੇ ਕੰਟਰੋਲ।
ਕੋਈ ਨੀ, ਸਰਕਾਰ ਆਪ ਖੋਲੀ ਬੈਠੇ ਨੇ ਹਸਪਤਾਲਾਂ 'ਚ, ਸਰਿੰਜਾਂ ਵੀ ਫਰੀ ਨੇ ਤੇ ਗੋਲੀਆਂ ਵੀ ਫਰੀ ਨੇ।
ਹੂੰ। ਕਿੰਨੇ ਮਾਵਾਂ ਦੇ ਜਿਹੜੇ ਪੁੱਤ ਇਸ ਤਰ੍ਹਾਂ?
ਬੜੇ ਟੁਰ ਗਏ ਮਾਵਾਂ ਦੇ ਪੁੱਤਰ ਬੜੇ।
ਤੇ ਤੁਹਾਡਾ ਪੁੱਤ ਦੀ ਕਿੰਨੀ ਉਮਰ ਸੀ ਜਿਹੜੀ?
ਤੁਹਾਨੂੰ ਵੀਹ ਸਾਲ ਹੋਣ ਲੱਗਾ।
ਵੀਹ ਸਾਲ।
ਵੀਹ ਸਾਲ।
ਨੌਜਵਾਨ ਹੋਇਆ ਸੀ, ਬੱਚੇ ਕਿੰਨੇ?
ਤੇ ਮੁੰਡੇ ਮੇਰੇ ਦੇ ਇੱਕੋ ਕਾਕਾ ਹੀ ਹੈ।
ਹਾਂ। ਵਿਆਹ ਸੀ?
ਆ ਬਈ ਮੁੰਡਾ ਵਿਆਹ ਵੇ ਕੋਈ ਦਾ ਕਾਕਾ ਹੈ ਕਾਕਾ।
ਹੁਣ ਕੀ ਮੰਗਦੇ ਸਰਕਾਰ ਨਸ਼ਾ ਦਾ?
ਨਸ਼ਾ ਬੰਦ ਹੋਣਾ ਚਾਹੀਦਾ ਹੈ। ਮਾਵਾਂ ਦੇ ਪੁੱਤਰ ਟੁਰੀ ਜਾਂਦੇ ਨੇ ਲੜਿਆਂ ਦੇ ਸੇਵੇਂ ਹੀ ਬਲੇ ਜਾਂਦੇ ਨੇ, ਇੱਕ ਇੱਕ ਦਿਨ ਚਾਰ ਚਾਰ ਹੀ ਬਲੇ ਜਾਂਦੇ ਨੇ। ਕਿੱਥੇ ਆਪਾਂ ਨਹੀਂ ਵੇਹਨੇ ਆ।
ਕੋਈ ਸਰਕਾਰ ਤੋਂ ਇਹਨਾਂ ਤੇ ਕੰਮ
ਕੁਛ ਨੀ ਕਰ ਰਹੀ ਕਾਰਵਾਈ, ਕੋਈ ਨਹੀਂ ਹੁੰਦੀ ਪਈ।
ਮੰਗ ਹੋਰ ਬੱਚੇ?
ਮੰਗ ਇਹੋ ਹੀ, ਲੋਕਾਂ ਦੇ ਮਾਵਾਂ ਦੇ ਬੱਚੇ ਬਚ ਜਾਵਣ, ਹੋਰ ਕੇ ਕੰਮ ਤੋਂ ਬਾਹਰ ਆ ਜਾਵੇ, ਨਸ਼ੇ ਤੋਂ ਬੰਦ ਹੋ ਜਾਵੇ ਨਸ਼ਾ ਜਿਹੜਾ ਵਿਕਦਾ ਪਿਆ।
ਵੀਰ ਸਿੰਘ ਹੈ ਜੀ ਮੇਰਾ ਨਾਮ।
ਇੱਥੇ ਕਿੱਥੋਂ ਦਾ ਰਹਿਣ ਵਾਲਾ ਹੈ?
ਇੱਥੇ ਮ, ਜੱਲੋਗੇ ਮੋੜ ਦੇ ਰਹਿਣ ਵਾਲੇ ਆ ਜੀ।
ਅੱਜ ਜਿਹੜਾ ਮੁੰਡਾ ਵੀਹ ਬਾਈ ਸਾਲਾਂ ਦਾ, ਕਿਸ ਤਰ੍ਹਾਂ ਮੌਤ ਹੋਈ?
ਇਹ ਜੀ ਨਸ਼ਾ ਬਹੁਤ ਜ਼ਿਆਦਾ ਕਰਨ ਲੱਗ ਗਿਆ ਸੀ, ਨਸ਼ੇ ਕਾਰਨ ਇਹਨਾਂ ਦੀ ਮੌਤ ਹੋਈ ਹੈ। ਹਾਂਜੀ, ਬਹੁਤ ਜ਼ਿਆਦਾ ਜੀ।
ਕਿੰਨਾ ਕੁ ਵਿਕਦਾ ਨੇ? ਕੁਛ ਸਰਕਾਰਾਂ ਨੇ ਠੱਲ ਅਜੇ ਤੱਕ ਨਹੀਂ ਪਾਈ।
ਨਹੀਂ ਜੀ, ਸਰਕਾਰਾਂ ਨੂੰ ਅਸੀਂ ਵੋਟਾਂ ਹੀ ਇਸ ਕਰਕੇ, ਬਦਲਾਅ ਹੀ ਇਸ ਕਰਕੇ ਲਿਆਂਦਾ ਸੀ ਕਿ ਨਸ਼ਾ ਬੰਦ ਹੋਵੇ। ਕਾਂਗਰਸ ਅਕਾਲੀਆਂ ਨੂੰ ਤਾਂ ਹੀ ਭਜਾਇਆ ਸੀ ਕਿ ਆਮ ਆਦਮੀ ਪਾਰਟੀ ਕੁਝ ਕਰੂਗੀ, ਪਰ ਇਹਨਾਂ ਨੇ ਤਾਂ ਉਹਨਾਂ ਤੋਂ ਵੀ ਹੱਦ ਲਾਤੀ। ਉਸ ਤੋਂ ਨਹੀਂ ਜੀ, ਦੁੱਗਣਾ ਵਧਿਆ, ਘਟਿਆ ਨਹੀਂ।
ਕੁਛ ਨਹੀਂ ਹੋਇਆ। ਕਿੰਨੇ ਕੁ ਮਾਵਾਂ ਦੇ ਪੁੱਤ ਜਿਹੜੇ ਜਾ ਚੁੱਕੇ ਨੇ?
ਮਾਵਾਂ ਦੇ ਪੁੱਤ ਜੀ ਕਈ ਸੈਂਕੜੇ, ਤੁਸੀਂ ਸ਼ਾਮ ਨੂੰ ਵੇਖ ਲਓਗੇ ਇੱਥੇ ਕਈ ਤਾਂ ਵਿਚਾਰੇ ਕਮਲੇ ਹੋਏ ਫਿਰਦੇ, ਸੜਕਾਂ ਤੇ ਤੁਰੇ ਫਿਰਦੇ ਆ, ਨਸ਼ੇ ਦੀ ਭਾਲ 'ਚ ਹੀ ਤੁਰੇ ਫਿਰਦੇ ਨੇ।
ਹਾਂ, ਔਰਤਾਂ ਵੀ ਵਿਧਵਾ ਹੋ ਰਹੀਆਂ।
ਹਾਂਜੀ, ਬਹੁਤ ਜ਼ਿਆਦਾ। ਹੁਣ ਵੇਖ ਲਓ ਤੁਹਾਡੇ ਸਾਹਮਣੇ ਹੀ ਹੈ, ਕੋਈ ਅਠਾਰਾਂ ਉੱਨੀ ਸਾਲ ਦੀ ਕੁੜੀ ਹੈ, ਇੱਕ ਬੱਚਾ ਛੋਟਾ, ਤੇ ਇਸ ਤਰ੍ਹਾਂ ਹੀ ਹੋਈ ਜਾਂਦਾ ਜੀ। ਬਹੁਤ ਜ਼ਿਆਦਾ ਮਾੜਾ ਹਾਲ ਹੈ punjab ਦਾ। ਇਸ ਕਰਕੇ ਲੋਕ ਇਸ ਡਰ ਤੋਂ ਹੀ ਲੋਕ ਬਾਹਰ ਨੂੰ ਭੱਜ ਰਹੇ ਨੇ, ਤੀਹ ਤੀਹ ਲੱਖ ਰੁਪਏ ਲਾ ਕੇ ਆਪਣੀਆਂ ਜ਼ਮੀਨਾਂ ਵੇਚ ਕੇ ਸਾਰੇ ਆਪਣੇ ਬੱਚਿਆਂ ਨੂੰ ਬਾਹਰ ਕੱਢ ਰਹੇ ਨੇ ਕਿ ਸਾਡਾ ਬੱਚਾ ਕਿਵੇਂ ਨਾ ਕਿਵੇਂ ਬਚ ਜੇ। ਇੱਥੇ ਬਹੁਤ ਜ਼ਿਆਦਾ ਸਾਡੇ ਪਹਿਲਾਂ ਤਾਂ ਇਸ ਇਲਾਕੇ 'ਚੋਂ ਕੋਈ ਨਹੀਂ ਬਾਹਰ ਗਿਆ ਸੀ, ਅੱਜ ਸੈਂਕੜੇ ਬੱਚੇ ਜਿਹੜੇ ਆ ਬਾਹਰ ਚਲ ਗਏ ਇਹ ਨਸ਼ੇ ਦੇ ਡਰ ਤੋਂ ਹੀ, ਕਿ ਸਾਡਾ ਮਾਂ ਪਿਓ ਨੂੰ ਇਹ ਡਰ ਹੈ ਕਿ ਸਾਡਾ ਨਸ਼ੇ ਅਹ ਜੇ ਬੱਚਾ ਨਸ਼ੇ 'ਚ ਫਸ ਗਿਆ ਤੇ ਇਹ ਮਰ ਜਾਊਗਾ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹਨਾਂ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਅ, ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਇਹ ਸਾਢੇ ਕੁ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ ਨੂੰ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੋਕ ਯੂਜ਼ ਕਰਦੇ ਆ, ਇਹ 'ਚ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ।
ਜੀ।
ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਆਪ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ ਨਾ। ਹੂੰ। ਹੂੰ।